ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਦਿਆਲਪੁਰਾ ਮਿਰਚੇ ਕਾ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਰਾਮ ਸਿੰਘ ਦੇ ਘਰੋਂ ਇੱਕ ਆਪਾਂ ਤੁਹਾਨੂੰ ਚੰਗੇ ਵਜਨ ਵਾਲੀ, ਚੰਗੀ ਸਿਹਤ ਵਾਲੀ ਆਪਾਂ ਸੱਜਰ ਮੱਝ ਦਿਖਾ ਰਹੇ ਹਾਂ। ਪੂਰੀ ਗੱਲਬਾਤ ਤਾਂ ਬਾਈ ਦੇ ਨਾਲ ਕਰਾਂਗੇ ਵੀ ਕਦੋਂ ਸੂਈ ਹੈ ਤੇ ਕਿੰਨਾ ਇਹਦਾ ਪਿਛਲੇ ਸੂਏ ਦਾ ਦੁੱਧ ਸੀ, ਪੂਰੀ ਜਾਣਕਾਰੀ ਲੈ ਕੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ, ਫਿਕਸ ਹਵਾਨੇ ਦੀ ਹੈ ਤੇ ਸਿੰਗਾਂ ਦੀ ਸੇਪ ਵੀ ਸੋਹਣੀ ਹੈ ਤੇ ਵਜਨ ਚੰਗਾ ਹੈ। ਕਰਦੇ ਹਾਂ ਬਾਈ ਦੇ ਨਾਲ ਗੱਲਬਾਤ, ਫੇਰ ਆਪਾਂ ਮਿੱਤਰੋ ਤੁਹਾਨੂੰ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਬਹੁਤ ਵਧੀਆ ਜੀ।
ਠੀਕ ਹੈ ਸਿੱਧਾ।
ਹਾਂਜੀ ਹਾਂਜੀ।
ਸੂਆ ਮੱਝ ਦਾ ਕਿਹੜਾ?
ਤੀਜਾ ਸੂਆ ਜੀ।
ਤੀਜਾ ਸੂਆ ਸੂਈ ਹੈ।
ਹਾਂਜੀ ਹਾਂਜੀ।
ਕਦੋਂ ਕੁ ਸੂਈ ਹੈ?
ਇਹ ਪਰਸੋਂ ਸੂਈ ਹੈ ਜੀ ਅੱਜ।
ਕਿੰਨਾ ਕੁ ਬੌਲਾ ਹੋਊ
ਇਹ ਦਸ ਗਿਆਰਾਂ ਲੀਟਰ ਤਿਆਰ ਹੈ ਜੀ।
ਤੇ ਕਿੰਨਾ ਕੁ ਮਾਲਕਾਂ ਦਾ ਦੱਸਿਆ ਦੁੱਧ?
ਇਹ ਪੰਦਰਾਂ ਲੀਟਰ ਦੁੱਧ ਤਿਆਰ ਦੱਸਿਆ ਮੈਂ ਚੋਇਆ ਪਿਛਲੇ ਸੂਏ ਜੀ।
ਠੀਕ ਹੈ।
ਹਾਂਜੀ।
ਰੇਟ ਕੀ ਕਰਤਾ ਜੀ?
ਰੇਟ ਇੱਕ ਲੱਖ ਪਚਵੰਜਾ ਹਜ਼ਾਰ।
ਤੋਰਿਓ। ਰੇਟ ਇੱਕ ਪਚਵੰਜਾ ਜੀ, ਪਿਛਲੇ ਸੂਏ ਦਾ ਪੰਦਰਾਂ ਲੀਟਰ, ਦਸ ਲੀਟਰ ਮਿੱਤਰੋ ਬੋਲਾ ਤਿਆਰ ਆ, ਪਰਸੋਂ ਸੂਈ ਆ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਸੰਪਰਕ। ਨਾੜੂਗਾ ਬਿਲਕੁਲ ਮਿੱਤਰੋ ਦੇਖ ਸਕਦੇ ਹੋ ਕੱਚਾ, ਵਜਨ ਚੰਗਾ ਤੇ ਚੰਗੀ ਸਮੀ ਵੀ ਹੈ ਤੇ ਦੁੱਧ ਫੇਰ ਕਹਿਣਾ ਵੀ ਦੂਜੇ ਸੂਏ ਦਾ ਪੰਦਰਾਂ ਲੀਟਰ। ਥਣਲੇ ਵੀ ਦੀ ਪੂਰੀ ਸਾਫ਼, ਸੋਹਣਾ ਹਵਾਨਾ। ਮੁੱਲ ਫੇਰ ਕਹਿਣਾ ਵੀ ਇੱਕ ਪਚਵੰਜਾ, ਮਾਣ ਤਾਣ ਇੱਕ ਪਚਵੰਜਾ ਦੇ ਵਿੱਚੋਂ ਹੋ ਜਾਣਾ। ਤੇ ਤੁਰਦੀ ਦਾ ਹਵਾਨਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਤਿਆਰ ਹੈ। ਜਿਹੜਾ ਵੀਡੀਓ ਬਣਾਉਣ ਦਾ ਸਾਡਾ ਟਾਈਮ ਹੈ, ਅਸੀਂ ਤਿੰਨ ਚਾਰ ਕੁ ਦੇ ਕਰੀਬ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
ਪਚਾਨਵੇਂ ਨੌ ਸਤਾਈ ਜੀ, ਪੰਜ ਹਜ਼ਾਰ ਅੱਠ ਜੀ।
ਪਚਾਨਵੇਂ ਨੌ ਸਤਾਈ ਤੇ ਪੰਜ ਹਜ਼ਾਰ ਅੱਠ ਵਜੇ ਦਾ ਫੋਨ ਨੰਬਰ ਹੈ। ਸੋ ਸਿੰਗਾਂ ਦੀ ਸੇਪ ਵੀ ਸੋਹਣੀ ਹੈ, ਵਜਨ ਚੰਗਾ ਹੈ ਤੇ ਚੰਗੀ ਮਿੱਤਰੋ ਸੰਭੀ ਵੀ ਆ। ਤੇ ਜੇਕਰ ਕਿਸੇ ਵੀ ਵੀਰ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਬਹੁਤ ਹੀ ਠੰਡੀ ਸੀਲ ਤੁਸੀਂ ਦੇਖ ਸਕਦੇ ਹੋ, ਭੋਰਾ ਡਰਦੀ ਨਹੀਂ, ਕੋਈ ਅੱਚ ਵੀ ਨਹੀਂ ਕਰਦੀ। ਬਹੁਤ ਆਰਾਮਦਾਰੀ ਦੇ ਨਾਲ ਮਿੱਤਰੋ ਇਹ ਵੀਡੀਓ ਬਣਾਈ ਹੈ। ਜਿਹੜੇ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਮਗਰ ਕੱਟਾ ਤੇ ਦੁੱਧ ਦਸ ਲੀਟਰ ਜਿਹੜਾ ਬੋਲਾ ਤਿਆਰ ਹੈ। ਧੰਨਵਾਦ।